ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਹੈ ਚਲੋ ਥੋੜੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਡੈਮ ਤੋਂ ਪਾਣੀ ਛੱਡਤਾ ਘੜ ਤੋਂ ਘੜ ਹੁਣ ਤਾਂ ਮਦਦ ਤੇ ਆ ਜਾਓ ਹਲੇ ਕਿਸਾਨ ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾਰੇ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਇਹ ਦਿਨ ਲੱਗ ਸਕਦਾ ਰਹੇ ਤੇ ਡਰਾਮੇ ਕਰਨ ਨੂੰ ਹਰਦੀ ਨਹੀਂ ਹੁਣ ਸੈਸ਼ਨ ਬੁਲਾ ਲਿਆ ਸੈਸ਼ਨ ਤੇ ਕੀ ਕੀਤਾ ਉਹਨਾਂ ਨੇ ਪਿਛੜਾ ਕੀਤੀ ਨਾ ਇੱਕ ਦੂਜੇ ਨੂੰ ਨੀਵਾ ਦਿਖਾਉਣ ਵਾਸਤੇ ਸੈਸ਼ਨ ਬਣਾਇਆ ਆ ਨੀਵਾ ਦਿਖਾਉਣ ਵਾਸਤੇ ਪਿਛੜਾ ਕਰਨ ਦਾ ਟਾਈਮ ਨਹੀਂ ਹੈ ਉਹ ਹੋਰ ਟਾਈਮ ਹੁੰਦੇ ਆ ਵੈਲੇ ਟਾਈਮ ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਉਹਨੂੰ 92 ਸੀਟਾ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ ਘੱਟ ਤੋਂ ਘੱਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰ ਦਿਓ ਨਹੀਂ ਤਾਂ ਇਹ じゃ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ ਤੁਹਾਡੇ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਨੀ ਪੀਐਲ ਵਰਮਾ ਸਾਹਿਬ ਕਹਿ ਰਹੇ ਨੇ ਇਹਨਾਂ ਨੂੰ ਹੁੰਦੇ ਆ ਕੇਂਦਰੀ ਮੰਤਰੀ ਪੀਐਲ ਵਰਮਾ ਨੇ ਆਪਣਾ ਜ਼ਿੰਦੜ ਲੱ ਲਿਆ ਵਾ ਕੱਲ ਕਿਤੇ ਵੀ ਥੈਂਕ ਯੂ ਸੁਖਬੀਰ ਸਿੰਘ ਬਾਦਲ ਜੀ ਇੱਥੇ ਗਰਦਾਸਪੁਰ ਝਾ ਰਹੇ ਨੇ ਤਾਰੀਵਾਲ ਦੇ ਸਥਾਨ ਤੇ ਔਰ ਇਹ ਵੱਡਾ ਗਦਾਮ ਜਿਹੜਾ ਵਾ ਉਹਨਾਂ ਨੇ ਚਾਰਨਾ ਭਰ ਦਿੱਤਾ ਕਰੋੜਾਂ ਰੁਪਈਆ ਦਾ ਚਾਰ ਜਿਹੜਾ ਵਾ ਉਹ ਗਰਦਾਸਪੁਰ ਦੇ ਲੋਕਾਂ ਲਈ ਡੰਗਰਾਂ ਲਈ ਆ ਗਿਆ ਉਹਦੀ ਅੱਜ ਇਹਨਾਂ ਨੇ ਹਰੀ ਛੰਡੀ ਦੇਣੀ ਹੈ ਤਾਂ ਕਿ ਉਹ ਟਰਾਲੀਆਂ ਜਿਹੜੀਆਂ ਨੇ ਲੋਕਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਸਕਣ ਜਿੱਥੇ ਲੋਕਾਂ ਦੇ ਚਾਰੇ ਮਾਰੇ ਗਏ ਨੇ ਫਸਲਾਂ ਮਾਰੀਆਂ ਗਈਆਂ ਨੇ ਡੰਗਰਾਂ ਦੇ ਖਾਣ ਲਈ ਕੋਈ ਚੀਜ਼ ਨਹੀਂ ਬੰਦਿਆਂ ਦੇ ਖਾਣ ਲਈ ਕੋਈ ਰਹੀ ਨਹੀਂ ਬੰਦਿਆਂ ਦੇ ਖਾਣ ਲਈ ਤਾਂ ਪਹਿਲਾਂ ਪ੍ਰਾਲੇ ਕੀਤੇ ਗਏ ਨੇ ਪਰ ਡੰਗਰਾਂ ਲਈ ਵੱਡਾ ਪ੍ਰਾਲਾ ਜਿਹੜਾ ਹੁਣ ਸ਼ੁਰੂ ਕੀਤਾ ਵਾ ਉਸ ਭਾਵੇਂ ਪਹਿਲਾਂ ਚੋਕਰਾਂ ਦਿੱਤੀਆਂ ਨੇ ਜਾਂ ਹੋਰ ਚੀਜ਼ਾਂ ਦਿੱਤੀਆਂ ਨੇ ਪਰ ਅੱਜ ਵੱਡੀ ਪੱਤਰ ਤੇ ਹੀ ਸ਼ਰੋਮੀ ਕਾਲੀਦਾਲ ਵੱਲੋਂ ਚਾਰ ਦੇ ਰਹੇ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਭੇਜਿਆ ਅੱਜ ਸਾਨੂੰ ਵਰਕਰਾਂ ਨੂੰ ਥਾਪੀ ਦੇਣ ਵਾਸਤੇ ਆ ਰਹੇ ਨੇ ਕਿ ਕਿਤੇ ਢਿੱਲਮੱਠ ਨਾ ਕਰੋ ਅਸੀਂ ਉਹਨਾਂ ਦੇ ਦੇਸ਼ ਤੇ ਕੋਈ ਢਿੱਲਮੱਠ ਸਾਰੇ ਵਰਕਰ ਨਹੀਂ ਕਰਾਂਗੇ ਘਰਾਂ ਵਿੱਚ ਜਾ ਕੇ ਲੋਕਾਂ ਤੱਕ ਚਾਰ ਪੰਜਾਂ ਨੂੰ ਜਿਸ ਦੂਰੇ ਦਾ ਪਾਲਸਾ ਹੈ ਕਿਥੋਂ ਤੋਂ ਸ਼ੁਰੂ ਕਰਨਗੇ ਜਾਣਗੇ ਅੱਜ ਉਹਨਾਂ ਨੇ ਇੱਥੇ ਆਉਣਾ ਵਾ ਇਸ ਤੋਂ ਮਗਰੋਂ ਸ੍ਰੀ ਅਕਬਲਪੁਰ ਉਹ ਜਾਣਗੇ ਉਹ ਬੰਨ ਵੀ ਵੇਖਣਗੇ ਉੱਥੋਂ ਦੇ ਵਰਕਰਾਂ ਨੂੰ ਵੀ ਮਿਲਣਗੇ ਤੇ ਮੈਂ ਸਮਝਦਾ ਵਾਂ ਕਿ ਜੋ ਜੱਤ ਨੇ ਕਰ ਦਿੱਤਾ ਕੋਈ ਮਾਈਦਾ ਲਾਲ ਜੰਮਿਆ ਨਹੀਂ ਪੰਜਾਬ ਦੀ ਧਰਤੀ ਤੇ ਕਿ ਅੱਜ ਸਰਕਾਰ ਸਾਡੀ ਹੋਏ ਨਾ ਤੇ ਸਰਕਾਰ ਕਿਤੇ ਲੱਭਦੀ ਨਹੀਂ ਤੇ ਕਾਲੀਦਲ ਲੋਕਾਂ ਦੀ ਕਚਰੀ ਵਿੱਚ ਫਟਾ ਹੋਇਆ ਹੋਇਆ ਕਰੋਤਾ ਹੋਇਆ ਵਾ ਲੋਕਾਂ ਨਾਲ ਰਾਬਤਾ ਕਰ ਰਿਆ ਵਾ ਮਛਰ ਮਾਰਨ ਵਾਲੀਆਂ ਮਸ਼ੀਨਾਂ ਲੈਣਦੀਆਂ ਨੇ ਵੱਡੀ ਪੱਧਰ ਤੇ ਉਹਨਾਂ ਦੀਆਂ ਦਵਾਈਆਂ ਲੈਣਦੀਆਂ ਨੇ ਬੰਦਿਆਂ ਦੇ ਬਿਮਾਰੀਆਂ ਦੇ ਇਲਾਜ ਵਾਸਤੇ ਵੱਡੀਆਂ ਦਵਾਈਆਂ ਦੇ ਪੈਕੇਜ ਆ ਰਹੇ ਨੇ ਡਾਕਟਰਾਂ ਦੀਆਂ ਟੀਮਾਂ ਆ ਰਹੀਆਂ ਨੇ ਡੰਗਰਾਂ ਦੀਆਂ ਟੀਮਾਂ ਆ ਰਹੀਆਂ ਨੇ ਮੈਨੂੰ ਸਮਝ ਨਾ ਸਰਕਾਰ ਤਾਂ ਨਜ਼ਰ ਆਉਂਦੀ ਨਹੀਂ ਐਉਂ ਜਵਦਾ ਜਿਵੇਂ ਸ਼ਰਮਨੀ ਕਾਲੀ ਦਲ ਦੀ ਸਰਕਾਰ ਆ ਗਈ ਇਹ ਤਾਂ ਸਾਹਿਬ ਜਿਹੜੇ ਲੋਕ ਨੇ ਜਿਹੜੇ ਹਰ ਪਿੰਡ ਦੇ ਨੇ ਉਹ ਕਹਿ ਰਹੇ ਨੇ ਕਿ ਜਿਹੜਾ ਹਰ ਦੇ ਵਿੱਚ ਜਿਹੜੇ ਦੂਸ਼ਰ ਤੇ jaan ਗਵਾਈ ਆ ਉਹਨਾਂ ਨੂੰ 4 ਲੱਖ ਦਿੰਦੇ ਨੇ ਜਿਹੜੇ ਸ਼ਰਾਬ ਨਾਲ ਮਰਦੇ ਉਹਨਾਂ ਨੂੰ 2 ਲੱਖ ਦਿੰਦੇ ਨੇ ਇਹ ਤਾਂ ਬਹੁਤ ਪਾਲਸੀ ਕਿਉਂ ਇਹ ਪਾਲਸੀ ਜਿਹੜੀ ਹੈ ਗਵਰਨਮੈਂਟ ਦੀ ਹੈ ਇਹ ਸਾਡੀ ਪਾਲਸੀ ਨਹੀਂ ਜੇ ਸਾਡੀ ਗੱਲ ਹੁੰਦੀ ਤੇ ਹੁਣ ਤੱਕ ਅਸੀਂ ਲੋਕਾਂ ਦੇ ਆ ਜ਼ਖਮਾਂ ਤੇ ਵੱਡੀ ਮलमपट्टी ਕਰ ਦਿੰਦੇ ਵੱਡੇ ਆਪਰੇਸ਼ਨ ਕਰਕੇ ਉਹਨਾਂ ਦੇ ਦੁੱਖ ਦੂਰ ਕਰ ਦਿੰਦੇ ਜੋ ਬੰਦਾ ਹੱਕ ਆ ਉਹਨੂੰ ਦਿੰਦੇ ਪਰ ਮੈਂ ਸਮਝ ਨਾ ਮੈਂ ਅੱਜ ਨਾ ਪੰਜਾਬ ਦੀ ਸਰਕਾਰ ਆ ਤੇ ਨਾ ਦਿੱਲੀ ਦੀ ਸਰਕਾਰ ਆ ਤੇ ਨਾ ਦਿੱਲੀ ਦੀ ਪਾਰਟੀ ਜਿਹੜੀ ਇੱਥੇ ਰਾਜ ਕਰ ਰਹੀ ਹੈ ਪੰਜਾਬ 'ਚ ਉਹਨਾਂ ਦਾ ਕੋਈ ਹੁਕਮ ਜਾਰੀ ਹੋ ਰਿਹਾ ਵਾ ਅੱਜ ਇਹਨਾਂ ਲੋਕਾਂ ਦੀ ਫੂਕ ਨਿਕਲ ਗਈ ਹੈ ਪਤਾ ਨਹੀਂ ਕਿੰਨੇ ਕੱਢੀ ਹੈ ਸਰਕਾਰੇ ਚੋਂ ਦੀ ਬਿਸ਼ਰਾਮੀ ਕੇ ਮਰਨ ਫਿਰ ਪਰ ਪੈਵਾਦ ਮਿਲ ਲਗੇ ਸਰਕਾਰ ਤੇ ਹੁਣ ਅਸੀਂ ਇਹ ਗੱਲ ਕਹਿੰਦੇ ਨਹੀਂਗੇ ਪਰ ਸਰਕਾਰ ਦਾ ਦੇਸ਼ ਨਹੀਂਗਾ ਠੀਕ ਸਰਕਾਰ ਦਾ ਸਿਸਟਮ ਨਹੀਂਗਾ ਠੀਕ ਆ ਮੁੜਾ ਜਿਹੜਾ ਵਾ ਕੀ ਮਿਸਟਰ ਇਹ ਸਾਡਾ ਪੰਜਾਬੀਆਂ ਦਾ ਮੁੰਡਾ ਵਾ ਸਾਡੇ ਆਪਣੇ ਟੱਬਰ ਚੋਂ ਆ ਇਹਨੂੰ ਇਹਨੇ ਜ਼ੀਰੋ ਕਰ ਦਿੱਤਾ ਵਾ ਕੇਜਰੀਵਾਲ ਹੁਣ ਆਨੇ ਜ਼ੀਰੋ ਕਰ ਦਿੱਤਾ ਵਾ ਔਰ ਪੰਜਾਬ ਦੇ ਵਿੱਚੋਂ ਰਸਵਾ ਦੇ ਮੈਂਬਰ ਨਹੀਂ ਲੱਭਦੇ ਕੋਈ ਮੈਂਬਰ ਨਹੀਂ ਪੰਜਾਬ ਦਾ ਵਾ ਇਹਨਾਂ ਬਣਾਇਆ ਸਾਰੇ ਦਿੱਲੀੋਂ ਲਿਆ ਕੇ ਠੋਕ ਦਿੱਤੇ ਚੇਅਰਮੈਨ ਠੋਕ ਦਿੱਤੇ ਅੱਜ ਹਰ ਮਹਿਕਮੇ ਵਿੱਚ ਦਿੱਲੀ ਦੇ ਲੋਕ ਆਣ ਕੇ ਬੈਠੇ ਹੋਏ ਨੇ ਲੁੱਟ ਲੁੱਟ ਪੰਜਾਬ ਨੂੰ ਲੱਗੇ ਨਾ ਪੰਜਾਬ ਦੇ ਲੋਕਾਂ ਨੂੰ ਕੀ ਦੇਣਾ ਵਾ ਮંત્રી ਢਾਲੀਵਾਲ ਵੀ ਕਹਿੰਦਾ ਹੈਗਾ ਕਿ ਜਿਹੜੀਆਂ ਸੰਸਥਾਵਾਂ ਨੇ ਇਹ ਧਾਰਮਿਕ ਜਿੱਥੇ ਬੰਦੀਆਂ ਗਈਆਂ ਨੇ ਉਹ ਪੰਜਾਬ ਨੂੰ ਬਚਾਲਣਾ ਸਾਡੇ ਭਲੇ ਕੁਕਣੀ ਉਹਨੂੰ ਜ਼ੀਰੋ ਕਰ ਦਿੱਤਾ ਵਿਚਾਰੇ ਨੂੰ ਪਹਿਲਾਂ ਉਹਦੀ ਬੜੀ ਦੰਬ ਚੁੱਕੀ ਹੋਈ ਸੀ ਤੇ ਹੁਣ ਉਹ ਉਹਨੂੰ ਮਰੋੜ ਕੇ ਤੇ ਥਾਂ ਛੱਡ ਦਿੱਤਾ ਜਿਹੜਾ ਬੰਦਾ ਅਣਖ ਰੱਖਦਾ ਜਿਹੜਾ ਬੰਦਾ ਲੋਕਾਂ ਚ ਜਾਂਦਾ ਉਹਨੂੰ ਮਰੋੜ ਕੇ ਰੱਖ ਦਿੰਦੇ ਨੇ ਠੀਕ ਆ ਜੀ ਮਿਹਰਬਾਨੀ